ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਂ ਜੀ calgary ਸ਼ਹਿਰ ਵਿੱਚ ਪ੍ਰੇਰੀ ਵਿੰਡਸ ਗਰਾਊਂਡ। ਇਹ ਉਹ ਜਗ੍ਹਾ ਹੈ ਜਿੱਥੇ ਨਗਰ ਕੀਰਤਨ ਵਾਲੇ ਦਿਨ ਵਾਹਵਾ ਭਰਮੀ ਰੌਣਕ ਹੁੰਦੀ ਹੈ ਸੰਗਤਾਂ ਦੀ। ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਜੇ ਸੱਚ ਆਖੀਏ ਤਾਂ। ਉਹ ਜੋ ਸਾਰਾ ਤੁਸੀਂ ਮੰਜ਼ਰ ਦੇਖ ਰਹੇ ਹੋ, ਇਹ ਸਾਰੇ ਉਸੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਨਗਰ ਕੀਰਤਨ ਜੋ ਸ਼ਨੀਚਰਵਾਰ ਨੂੰ ਹੋਣ ਜਾ ਰਹੇ ਨੇ ਜੀ। ਨਗਰ ਕੀਰਤਨ calgary ਵਿੱਚ ਸਜਾਏ ਜਾ ਰਹੇ ਨੇ ਤੇ ਇਹਨਾਂ ਦੇ ਮੁੱਖ ਪ੍ਰਬੰਧਕ ਜਿਹੜੇ ਹੁੰਦੇ ਨੇ ਜੀ, ਉਹ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਕਮੇਟੀ ਦੇ ਸਾਰੇ ਮੈਂਬਰ ਤੇ ਸਮੂਹ ਸਾਧ ਸੰਗਤ ਹੁੰਦੇ ਨੇ। ਸੋ ਵੱਡੀ ਜ਼ਿੰਮੇਵਾਰੀ ਵੀ ਹੈ, ਸਿਟੀ ਦੇ ਨਾਲ ਵੀ ਮਿਲ ਕੇ ਚੱਲਣਾ ਹੈ, ਰੂਲਸ ਐਂਡ ਰੈਗੂਲੇਸ਼ਨ ਦਾ ਵੀ ਖਿਆਲ ਰੱਖਣਾ, ਕਿੱਥੇ ਕੀ ਹੋਵੇਗਾ, ਕਿਵੇਂ ਹੋਵੇਗਾ, ਸਭ ਕੁਝ ਇਹ ਜਾਣਕਾਰੀ ਅਸੀਂ ਲੈਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ ਗਿੱਲ ਤੇ ਚੇਅਰਮੈਨ ਸਾਹਿਬ ਗੁਰਜੀਤ ਸਿੰਘ ਜੀ ਸਿੱਧੂ। ਗਿੱਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਨਗਰ ਕੀਰਤਨ ਦਾ ਸਮਾਂ, ਦਿਨ, ਕਿੱਥੋਂ ਸ਼ੁਰੂ ਚਾਲੇ ਪਾਉਣੇ ਨੇ ਤੇ ਕਿੱਥੇ ਆ ਕੇ ਸਮਾਪਤੀ ਹੋਵੇਗੀ?
ਹਾਂਜੀ, ਸਭ ਤੋਂ ਪਹਿਲਾਂ ਮੈਂ Sur Sangam ਰੇਡੀਓ ਦਾ ਧੰਨਵਾਦ ਕਰਦਾ। ਜਿਸ ਤਰ੍ਹਾਂ ਤੁਸੀਂ ਹਰ ਸਾਲ ਜਦੋਂ ਵੀ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਤੁਸੀਂ ਮੂਹਰੇ ਹੋ ਕੇ ਸੇਵਾ ਨਿਭਾਉਂਦੇ ਆ ਆਪਣੇ ਚੈਨਲ ਦੇ ਥਰੂ। ਅਤੇ ਜਿਹੜਾ ਨਗਰ ਕੀਰਤਨ ਸ਼ੁਰੂ ਹੋਣਾ ਜੀ ਆਪਣੇ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰਲ ਸੈਂਟਰ ਤੋਂ ਸ਼ੁਰੂ ਹੋਣਾ ਜੀ। ਜਿਸ ਤਰ੍ਹਾਂ ਹਰ ਸਾਲ ਦੂਜੇ ਹਫ਼ਤੇ ਮਈ ਦੇ ਤਰੀਕਾਂ ਚੇਂਜ ਹੋ ਜਾਂਦੀਆਂ, ਐਤਕੀ ਹੈਗਾ ਮਈ ਦੀ ਦਸ ਤਰੀਕ ਨੂੰ, ਦਿਨ ਸ਼ਨੀਚਰਵਾਰ। ਸਵੇਰ ਨੂੰ ਪਹਿਲਾਂ ਜੀ ਆਪਣੇ ਸਹਿਜ ਪਾਠ ਦੇ ਭੋਗ ਪੈਣਗੇ ਤਕਰੀਬਨ ਸਾਢੇ ਕੁ ਅੱਠ ਕੁ ਵਜੇ, ਅਤੇ ਸਾਢੇ ਕੁ ਨੌ ਕੁ ਵਜੇ ਆਰੰਭਤਾ ਹੋਣੀ ਆ ਨਗਰ ਕੀਰਤਨ ਦੀ। ਸੰਗਤਾਂ ਦੇ ਸਹਿਯੋਗ ਨਾਲ ਮਹਾਰਾਜ ਨੇ ਕਿਰਪਾ ਕੀਤੀ ਹੈ, ਇਸ ਸਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਿਹਾ ਆ। ਦੂਰੋਂ ਅਤੇ ਹੋਰ ਵੀ ਸ਼ਹਿਰਾਂ ਤੋਂ, ਵੱਖਰੀਆਂ ਵੱਖਰੀਆਂ ਕੰਟਰੀਆਂ ਤੋਂ ਇੱਥੇ ਸੰਗਤ ਭਾਰੀ ਗਿਣਤੀ ਵਿੱਚ ਪਹੁੰਚ ਰਹੀ ਆ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਆ। ਆਪ ਮੈਂ ਦੱਸਣਾ ਚਾਹੁੰਦਾ ਆਪ ਜੀ ਦੇ ਚੈਨਲ ਦੇ ਉੱਤੇ ਸੇਮ ਰੂਟ ਵਾ ਜੀ, ਗੁਰਦੁਆਰਾ ਸਾਹਿਬ ਤੋਂ ਚਾਲੇ ਪਾਉਣੇ ਆ ਅਤੇ ਮੁੜ ਕੇ ਪ੍ਰੈਡੀਮੈਂਟ ਪਾਰਕ ਉੱਥੇ ਸਮਾਪਤੀ ਹੋਣੀ ਆ। ਤਕਰੀਬਨ ਸਮਾਂ ਜਿਹੜਾ ਹੈਗਾ ਜੀ ਢਾਈ ਕੁ ਵਜੇ ਦਾ ਤਕਰੀਬਨ ਹੋਣਾ ਆ। ਅਤੇ ਉਸ ਸਵੇਰ ਨੂੰ ਇੱਥੇ ਦੀਵਾਨ ਚੱਲਣਗੇ ਜੀ ਆਪਣੇ ਗੁਰ ਆਪਣੇ ਪਾਰਕ ਦੇ ਵਿੱਚ, ਪਰ ਮਹਾਰਾਜ ਦੇ ਪ੍ਰਕਾਸ਼ ਕੀਤੇ ਜਾਣਗੇ। ਅਤੇ ਸਾਡੇ ਕੋਲ ਢਾਡੀ ਜਥੇ, ਕੀਰਤਨੀ ਜਥੇ, ਕਥਾਵਾਚਕ ਪਹੁੰਚੇ ਹੋਏ ਹਨ ਅਤੇ ਬਹੁਤ ਵਧੀਆ ਜਿੱਦਾਂ ਪ੍ਰੋਗਰਾਮ ਜਿੱਦਾਂ ਸੰਗਤਾਂ ਦੇ ਸਹਿਯੋਗ ਨਾਲ ਉਲੀਕਿਆ ਗਿਆ ਆ। ਅਸੀਂ ਚਾਹੁੰਦੇ ਹੈਗੇ ਜਿੰਨੇ ਵੀ ਜਿੱਦਾਂ ਆਪਣੇ calgary ਸਮੂਹ ਸੰਗਤ ਅਤੇ ਹੋਰ ਵੀ ਸੱਜਣ ਮਿੱਤਰ ਸਾਨੂੰ ਇੱਥੇ ਨਗਰ ਕੀਰਤਨ ਦੇ ਵਿੱਚ ਆ ਕੇ ਜ਼ਰੂਰ ਜਿੱਦਾਂ ਯੋਗਦਾਨ ਪਾਇਓ ਜੀ।
ਸੋ ਇਹ ਜਿਹੜੇ ਨਗਰ ਕੀਰਤਨ ਹੋਣ ਜਾ ਰਹੇ ਨੇ ਜੀ, ਸਜਾਏ ਜਾਣਗੇ, ਇਹਦੇ ਵਿੱਚ ਜ਼ਾਹਿਰ ਤੌਰ 'ਤੇ ਬਾਹਰੋਂ ਵੀ ਸੰਗਤਾਂ ਆਉਣਗੀਆਂ।
ਹਾਂਜੀ।
ਸੋ ਗੁਰਦੁਆਰਾ ਸਾਹਿਬ ਤੋਂ ਤੁਸੀਂ ਜਿਵੇਂ ਦੱਸਿਆ ਕਿ ਸਾਢੇ ਕੁ ਨੌ ਵਜੇ ਦੇ ਆਸ-ਪਾਸ ਚਾਲੇ ਪਾਉਣੇ ਨੇ, ਫਿਰ ਪ੍ਰੇਰੀ ਵਿੰਡਸ ਗਰਾਊਂਡ ਆ ਕੇ ਜਿਹੜੀ ਹੈ ਜੀ ਉਹ ਸਮਾਪਤੀ ਹੋਵੇਗੀ ਤੇ ਇੱਥੇ ਦੀਵਾਨ ਹਾਲ ਜਿਹੜੇ ਹੋਣਗੇ ਜੀ।
ਹਾਂਜੀ, ਦੀਵਾਨ ਹਾਲ ਸਜਣਗੇ ਜੀ। ਸਵੇਰ ਤੋਂ ਲੈ ਕੇ ਅੱਠ ਕੁ ਵਜੇ ਪ੍ਰਕਾਸ਼ ਕਰ ਦੇਣੇ ਜੀ ਇੱਥੇ, ਹਾਂ, ਪਾਰਕ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਅਤੇ ਆਪ ਜੀ ਵੇਖ ਰਹੇ ਹੋ ਜਿੰਨ ਇੱਥੇ ਤਿਆਰੀਆਂ ਹੋ ਰਹੀਆਂ ਆ, ਹਰ ਸਾਲ ਇੱਥੇ ਹੀ ਹੁਣ ਤਿਆਰੀਆਂ ਹੁੰਦੀਆਂ ਆ ਅਤੇ ਬਹੁਤ ਵਧੀਆ ਪ੍ਰਬੰਧ ਕੀਤਾ ਜਿੱਦਾਂ ਸੰਗਤ ਮਹਾਰਾਜ ਦੇ ਦਰਸ਼ਨ ਕਰ ਸਕਣ ਅਤੇ ਇੱਥੇ ਨਗਰ ਕੀਰਤਨ ਵਾਪਸ ਆ ਕੇ ਇੱਥੇ ਬੈਠ ਕੇ ਦੀਵਾਨ ਵੀ ਸੁਣ ਸਕਦੇ ਆ ਅਤੇ ਲੰਗਰ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਆ। ਜੇ ਜੇ ਕਿਤੇ ਸੰਗਤ ਬਾਹਰੋਂ ਆਉਂਦੀ ਆਉਂਦੀ ਆ, ਉਹਨਾਂ ਲਈ ਵੀ ਅਸੀਂ ਪ੍ਰਬੰਧ ਕੀਤਾ ਗਿਆ ਆ। ਉਹ ਸਾਡੇ ਨਾਲ ਸੰਪਰਕ ਕਰਨ ਕਮੇਟੀ ਮੈਂਬਰਾਂ ਨਾਲ ਅਤੇ ਉਹਨਾਂ ਦੇ ਰਿਹਾਇਸ਼ ਲਈ ਵੀ ਅਸੀਂ ਪ੍ਰਬੰਧ ਕਰਾਂਗੇ ਜੀ।
ਸਾਡੇ ਨਾਲ ਚੇਅਰਮੈਨ ਸਾਹਿਬ ਗੁਰਜੀਤ ਸਿੰਘ ਸਿੱਧੂ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਲਦੀਪ ਜੀ, ਤੁਹਾਨੂੰ ਅਤੇ Radio Sur Sangam ਦੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜਿਵੇਂ ਪ੍ਰਧਾਨ ਸਾਹਿਬ ਹੋਰਾਂ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਅਸੀਂ ਇਹਨਾਂ ਗਰਾਊਂਡਸ ਦੇ ਵਿੱਚ ਆਉਣਾ, ਖੁੱਲ੍ਹੀ ਡੁੱਲੀ ਜਗ੍ਹਾ ਹੈ, ਬਹੁਤ ਰਮਣੀਕ ਜਗ੍ਹਾ ਹੈ, ਬੜੀ ਸੋਹਣੀ ਹੈ ਔਰ ਇਹ ਚੰਗੀ ਗੱਲ ਹੈ ਕਿ ਭਾਈਚਾਰੇ ਦਾ ਇੰਨਾ ਇੰਨਾ ਦਬਦਬਾ ਹੈ ਕਿ ਗਰਾਊਂਡ ਸਾਨੂੰ ਮਿਲਦੀ ਜਿਹੜੀ ਆਮ ਤੌਰ 'ਤੇ ਨਹੀਂ ਮਿਲਦੀ। ਇਹੋ ਇਹ ਡੋਮ ਲੱਗ ਰਹੇ ਨੇ ਜੀ, ਇਹ ਕਾਹਦੇ ਲਈ ਨੇ? ਇਹ ਜਿਹੜੇ ਟੈਂਟ ਲੱਗੇ ਹੋਏ ਨੇ ਇਹ ਅਤੇ ਸਾਰਾ ਪ੍ਰਬੰਧ ਜਿਹੜਾ ਇੱਥੇ ਦਾ ਮਾੜਾ ਜਿਹਾ ਸਮਝਾ ਦਿਓ ਜੀ ਕਿ ਕਿਵੇਂ ਹੈ ਸਾਰਾ।
ਬਿਲਕੁਲ ਜੀ, ਉਹ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਨਗਰ ਕੀਰਤਨ ਦੀ ਹਿਸਟਰੀ ਬਾਰੇ ਗੱਲ ਕਰਨੀ ਚਾਹੂੰਗਾ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਪਹਿਲੀ ਵਾਰੀ ਜਿਹੜਾ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜਦੋਂ ਤਿੰਨ ਸੌ ਸਾਲਾ ਸੀ calgary ਸ਼ਹਿਰ ਦੇ ਵਿੱਚ ਪਹਿਲੀ ਵਾਰੀ ਉਦੋਂ ਨਗਰ ਕੀਰਤਨ ਹੋਇਆ ਸੀਗਾ ਅਤੇ ਦੋ ਸਾਲ ਕੋਵਿਡ ਕਰਕੇ ਆਪਾਂ ਕਰ ਨਹੀਂ ਸਕੇ ਅਤੇ ਇਸ ਸਾਲ ਜਿਹੜਾ ਹੈਗਾ ਪੱਚੀਵਾਂ ਜਿਹੜਾ ਸਾਲਾਨਾ ਨਗਰ ਕੀਰਤਨ ਆ ਜੀ ਇਹ, ਜਿਹੜਾ calgary ਦੀ sikh ਸੰਗਤ ਸਮੂਹ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਆਪਾਂ ਕਰਦੇ ਹਾਂ। ਜਿਵੇਂ ਤੁਸੀਂ ਡੋਮ ਦੀ ਗੱਲ ਕੀਤੀ ਆ ਜੀ, ਕਿਉਂਕਿ ਇੱਥੇ ਜਿਵੇਂ ਪ੍ਰਧਾਨ ਜੀ ਉਹਨਾਂ ਨੇ ਪਹਿਲਾਂ ਬੇਨਤੀ ਕੀਤੀ ਆ ਕਿ ਗੁਰੂ ਸਾਹਿਬ ਜੀ ਦੇ ਜਿਹੜੇ ਸਰੂਪ ਨੇ ਉਹ ਤਕਰੀਬਨ ਦਸ ਕੁ ਵਜੇ, ਨੌ ਨੌ ਤੋਂ ਦਸ ਦੇ ਵਿੱਚ ਵਿੱਚ ਇੱਥੇ ਪ੍ਰਕਾਸ਼ ਹੋਣਗੇ। ਮੇਨ ਜਿਹੜਾ, ਕਿਉਂਕਿ ਜਿਹੜਾ ਆਪਣਾ ਮੇਨ ਮੋਟਿਵ ਆ ਉਹ ਜੋੜ ਮੇਲਾ ਬਣਾਉਣ ਦਾ ਵਾ ਜੀ, ਕਿਉਂਕਿ ਇੱਥੇ ਇਹਨੂੰ ਅਸੀਂ ਜੋੜ ਮੇਲੇ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ। ਗੁਰੂ ਸਾਹਿਬ ਜੀ ਦਸ ਵਜੇ ਪੰਡਾਲ ਦੇ ਵਿੱਚ ਸੁਸ਼ੋਭਿਤ ਹੋਣਗੇ, ਸੰਗਤ ਵਾਸਤੇ ਪੰਡਾਲ ਲਾਇਆ ਗਿਆ। ਉਹਦੇ ਨਾਲ ਨਾਲ ਜਿੰਨੇ ਤੁਸੀਂ ਦੇਖ ਰਹੇ ਹੋ ਕਿ ਟੈਂਟ ਲੱਗੇ ਹੋਏ ਆ, ਤਕਰੀਬਨ ਇੱਕ ਸੌ ਵੀਹ ਦੇ ਕਰੀਬ ਟੈਂਟ ਨੇ ਜੀ, ਜਿਨ੍ਹਾਂ ਦੇ ਵਿੱਚ ਆਪਾਂ ਸੰਗਤ ਦੇ ਲਈ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਵਾ।
ਮੇਰੇ ਖਿਆਲ ਇਹਦੀ ਬੁਕਿੰਗ ਕਾਫੀ ਹੁੰਦੀ, ਜ਼ੋਰਦਾਰ ਹੁੰਦੀ ਹੈ ਜੀ, ਮਿਲਦੀ ਨਹੀਂ ਜਗ੍ਹਾ।
ਹਾਂਜੀ, ਜਗ੍ਹਾ ਮਿਲਦੀ ਨਹੀਂ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੰਨਾ ਸ ਵੀਰਾਂ ਨੇ ਪਿਛਲੇ ਸਾਲ ਸੇਵਾ ਕੀਤੀ ਸੀ ਉਹਨਾਂ ਨੂੰ ਅਸੀਂ ਪਹਿਲ ਦਿੰਦੇ ਹਾਂ। ਜਦੋਂ ਉਹਨਾਂ ਦੇ ਵਿੱਚੋਂ ਜਿਹੜੇ ਨਹੀਂ ਆਉਂਦੇ ਫਿਰ ਨਵਿਆਂ ਵਾਸਤੇ ਆਪਾਂ ਜਿਹੜੀ ਪਲੇਸ ਆ ਉਹ ਓਪਨ ਕਰਦੇ ਹਾਂ ਜੀ। ਜੇ ਤੁਸੀਂ ਦੇਖੋਗੇ ਸਾਰੇ ਪ੍ਰੇਰੀ ਵਿੰਡ ਪਾਰਕ ਨੂੰ ਆਪਾਂ ਨੇ ਦੋ ਹਿੱਸਿਆਂ 'ਚ ਵੰਡਿਆ ਹੋਇਆ। ਪਿੱਛੇ ਆਪਣੇ ਹਿੱਲ ਆ, ਹਿੱਲ ਦੀ ਪਰਲੀ ਸਾਈਡ ਇੱਕ ਏਰੀਆ ਬਣਾਇਆ, ਇੱਕ ਇਸ ਸਾਈਡ ਆ। ਇੱਧਰ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਸਟੇਜ ਹੋਊਗੀ, ਦੂਸਰੀ ਸਾਈਡ ਆਪਣਾ ਜਿਹੜਾ ਹੈਗਾ ਖਾਲਸਾ ਸਕੂਲ ਦੀ ਸਟੇਜ ਹੋਊਗੀ, ਜਿੱਥੇ ਖਾਲਸਾ ਸਕੂਲ ਦੇ ਬੱਚੇ ਅਤੇ ਜਿਹੜਾ ਦਸ਼ਮੇਸ਼ ਕਲਚਰ ਸੈਂਟਰ ਦਾ ਸਾਡਾ ਗੁਰਮਤਿ ਸੈਂਟਰ ਆ, ਉਹਦੇ ਜਿਹੜੇ ਬੱਚੇ ਜਿਹੜੇ ਤੰਤੀ ਸਾਜ਼ਾਂ ਦੇ ਨਾਲ ਸਾਡੇ ਇੱਥੇ ਕੀਰਤਨ ਸਿੱਖ ਰਹੇ ਨੇ, ਉਹ ਕੀਰਤਨ ਕਰਨਗੇ ਜੀ। ਅਤੇ ਹਾਂਜੀ ਹਾਂਜੀ
ਜੀ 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 ਕਿੰਨੇ ਕੁ ਜਥੇ, ਕੀਰਤਨੀ ਜਥੇ, ਕਵੀਸ਼ਰੀ ਢਾਡੀ ਜਥੇ ਜਿਹੜੇ ਨੇ ਗੁਰਦੁਆਰਾ ਸਾਹਿਬ ਦੇ ਅਸੀਂ ਐਕਸਪੈਕਟ ਕਰ ਸਕਦੇ ਹਾਂ ਨਗਰ ਕੀਰਤਨ ਦੇ ਦੌਰਾਨ ਅਤੇ ਇੱਥੇ ਸਟੇਜ ਦੇ ਵਿੱਚ?
ਤਕਰੀਬਨ ਚਾਰ ਤੋਂ ਪੰਜ ਦੇ ਕਰੀਬ ਢਾਡੀ ਜਥੇ ਨੇ ਜੀ, ਔਰ ਜਿਹੜੇ ਇੰਨੀ ਆਪਣੇ ਸੱਤ ਤੋਂ ਅੱਠ ਦੇ ਕਰੀਬ ਜਿਹੜੇ ਹੈਗੇ ਆਪਣੇ ਕੀਰਤਨੀ ਜਥੇ ਨੇ, ਜਿਹੜੇ ਪੰਥ ਪ੍ਰਸਿੱਧ ਜਥੇ ਨੇ। ਜਿਵੇਂ ਸਾਡੇ ਕੋਲੇ ਕਥਾਵਾਚਕ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਆਏ ਹੋਏ ਨੇ, ਸਾਡੇ ਕੋਲੇ ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ ਅਬਚਲ ਨਗਰ ਦੇ ਜਿਹੜੇ ਹੈਗੇ ਨੇ ਹੈੱਡ ਗ੍ਰੰਥੀ, ਉਹ ਵੀ ਸਾਡੇ ਕੋਲੇ ਪਹੁੰਚੇ ਹੋਏ ਨੇ।
ਸੋ ਉਹ ਕੁੱਲ ਮਿਲਾ ਕੇ ਵੱਡੀ ਗਿਣਤੀ ਦੇ ਵਿੱਚ ਪ੍ਰਚਾਰਕ ਵੀ ਪਹੁੰਚ ਰਹੇ ਨੇ। ਉਹਦੇ ਨਾਲ ਨਾਲ ਜੇ ਜਿਵੇਂ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਜੇ ਆਪਾਂ ਰੂਟ ਦੀ ਗੱਲ ਕਰਨੀ ਹੋਵੇ, ਪਿਛਲੇ ਸੇਮ ਰੂਟ ਆ ਜੀ। ਆਪਾਂ ਗੁਰਦੁਆਰਾ ਸਾਹਿਬ ਬੁਲੇਵਰਡ ਤੋਂ ਚੱਲ ਕੇ ਫਾਲਕਨ ਰਿਜ ਬੁਲੇਵਰਡ, ਚੁਰਾਸੀ ਵਾਲੀਆਂ ਬੱਤੀਆਂ ਕ੍ਰਾਸ ਕਰਦੇ ਹੋਏ Castle Ridge Boulevard, Castle Ridge Boulevard ਤੋਂ ਆਪਾਂ ਜਿਹੜਾ ਹੈਗਾ ਪ੍ਰੇਰੀ ਵਿੰਡ ਪਾਰਕ ਪਹੁੰਚਾਂਗੇ। ਮੇਨ ਜਿਹੜੀ ਗੱਲ ਆ, ਪਿਛਲੀ ਵਾਰੀ ਕਾਫੀ ਇੱਕ ਮਿਸ ਹੋਈ ਸੀਗੀ ਕਿ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਨਗਰ ਕੀਰਤਨ ਆਉਣਾ ਕਿੱਥੇ ਆ।
ਹੂੰ
ਸੋ ਪ੍ਰੇਰੀ ਵਿੰਡ ਪਾਰਕ ਦੇ ਵਿੱਚ ਜਿਹੜਾ ਕੈਸਲ ਰਿਜ ਬੁਲੇਵਰਡ ਦੇ ਉੱਤੇ ਹੀ ਨਗਰ ਕੀਰਤਨ ਆਉਣਾ ਵਾ। ਜਿਹੜਾ ਅੱਗੇ ਮਸਜਿਦ ਵਾਲੀ ਸਾਈਡ ਨੂੰ ਮੁੜ ਕੇ ਘੁੰਮ ਕੇ ਆਉਂਦਾ ਹੁੰਦਾ ਸੀਗਾ, ਉਹ ਨਗਰ ਕੀਰਤਨ ਉਸ ਸਾਈਡ ਨੂੰ ਐਤਕੀ ਨਹੀਂ ਆਉਣਾ। ਸੋ ਕੈਸਲ ਰਿਜ ਬੁਲੇਵਰਡ ਦੇ ਉੱਤੇ ਪ੍ਰੇਰੀ ਵਿੰਡ ਪਾਰਕ ਦੇ ਕਾਰਨਰ ਦੇ ਉੱਤੇ ਵੀਹ ਤੋਂ ਪੱਚੀ ਮਿੰਟ ਗੁਰੂ ਸਾਹਿਬ ਜੀ ਵਾਲਾ ਜਿਹੜਾ ਫਲੋਟ ਆ ਖੜੂਗਾ, ਸੰਗਤਾਂ ਮੱਥਾ ਟੇਕ ਸਕਦੀਆਂ ਨੇ ਅਤੇ ਉਸ ਤੋਂ ਬਾਅਦ ਜਿਹੜੇ ਬਾਕੀ ਫਲੋਟ ਨੇ ਉਹ ਗਰਾਊਂਡ ਦੇ ਵਿੱਚ ਹੀ ਰਹਿਣਗੇ।
ਠੀਕ ਹੈ ਜੀ।
ਜਿਹੜੇ ਗੁਰੂ ਸਾਹਿਬ ਜੀ ਵਾਲਾ ਫਲੋਟ ਆ, ਉਹ ਬੈਕ ਗੁਰਦੁਆਰਾ ਸਾਹਿਬ ਜਾ ਕੇ ਜਿਹੜੀ ਸਮਾਪਤੀ ਆ ਉਹ ਗੁਰਦੁਆਰਾ ਸਾਹਿਬ ਹੋਊਗੀ ਜੀ।
ਬਹੁਤ ਸਾਰੀਆਂ ਸੰਸਥਾਵਾਂ ਵੀ ਆ, ਹੋਰ ਵੀ ਆ, ਵੋਲੰਟੀਅਰਸ ਵੀ ਹੈਗੇ ਆ, ਤੇ ਕੁਛ ਹੋਰ ਇਹ ਜਿਹੜੀਆਂ ਇਵੈਂਟਸ ਕੁਛ ਹੋਰ ਵੀ ਜਿਹੜੀਆਂ ਉਲੀਕੀਆਂ ਜਾ ਰਹੀਆਂ ਨੇ ਜਾਂ ਗੁਰਦੁਆਰਾ ਸਾਹਿਬ ਵੱਲੋਂ ਜਿਹੜੀਆਂ ਹੋ ਰਹੀਆਂ, ਉਹਨਾਂ ਦਾ ਮਾੜਾ ਜਿਹਾ ਵੇਰਵਾ ਦਿਓ ਕਿ ਕਿਹੜੀ ਕਿਹੜੀਆਂ ਹੋ ਸਕਦੀਆਂ ਨੇ ਹੋਰ।
ਨਗਰ ਕੀਰਤਨ ਦੇ ਉੱਤੇ ਤਾਂ ਜੀ ਜਿਹੜਾ ਮੇਨ ਹੈਗਾ ਵੀ ਦੋ ਏਰੀਆਜ਼ ਨੇ, ਇੱਕ ਤਾਂ ਫਲੋਟ ਦਾ ਏਰੀਆ ਵਾ, ਤੁਸੀਂ ਸੰਗਤ ਨਗਰ ਕੀਰਤਨ ਦੇ ਨਾਲ ਨਾਲ ਚੱਲ ਸਕਦੀ ਆ, ਜਾਂ ਪ੍ਰੇਰੀ ਵਿੰਡ ਪਾਰਕ ਦਾ ਏਰੀਆ ਜਿੱਥੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਵਾ। ਸਾਡੇ ਵਲੰਟੀਅਰਸ ਵੱਲੋਂ, ਸੇਵਾਦਾਰਾਂ ਵੱਲੋਂ, ਖਾਸ ਤੌਰ 'ਤੇ ਸਾਡਾ ਬਿਜ਼ਨਸਮੈਨ ਭਾਈਚਾਰਾ, ਸਾਡੇ ਜਿਵੇਂ ਆਪਾਂ ਜਿਹੜੇ ਇੰਪਲਾਈਜ਼ ਦੀਆਂ ਯੂਨੀਅਨਸ ਕਹਿ ਲਈਏ ਜਾਂ ਇੰਪਲਾਈ ਦਾ ਸਮੂਹ ਕਹਿ ਲਈਏ, ਚਾਹੇ ਉਹ ਸੀ ਐਨ ਵਾਲੇ ਨੇ, ਚਾਹੇ ਉਹ ਬਾਈਜ਼ਨ ਵਾਲੇ ਨੇ, ਚਾਹੇ ਉਹ ਲੋਬਲਾ ਵਾਲੇ ਨੇ ਜਾਂ ਹੋਰ ਵੱਖ-ਵੱਖ ਜਿਹੜੇ ਵਾਲਮਾਰਟ ਵਾਲੇ ਨੇ, ਹੋਰ ਵੱਖ-ਵੱਖ ਜਿੰਨੇ ਵੀ ਸਾਡੇ ਇੰਪਲਾਈਜ਼ ਨੇ, ਉਹ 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 ਸਾਰੇ ਇਕੱਠੇ ਹੋ ਕੇ ਉਸ ਦਿਨ ਸੇਵਾ ਕਰਦੇ ਨੇ। ਉਹਦੇ ਨਾਲ ਨਾਲ ਜਿੰਨੇ ਬਿਜ਼ਨਸਮੈਨ ਭਾਈਚਾਰਾ ਉਹ ਸਾਰਾ ਇਕੱਠਾ ਹੋ ਕੇ ਸੇਵਾ ਕਰਦਾ ਵਾ। ਸੋ ਉਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਆਪਾਂ ਜਿਹੜਾ ਲੰਗਰ ਦਾ ਪ੍ਰਬੰਧ ਕਰ ਰਹੇ ਹਾਂ। ਇਹਦੇ ਨਾਲ ਨਾਲ ਮੇਨ ਇੱਕ ਜ਼ਰੂਰੀ ਆ ਜਿਹੜਾ ਜਿਹੜਾ ਐਮਰਜੈਂਸੀ ਪਲਾਨ ਆ, ਉਹ ਉਹ ਡਿਸਕਸ ਕਰਨਾ ਸੰਗਤ ਦੇ ਨਾਲ ਜ਼ਰੂਰੀ ਆ। calgary ਪੁਲਿਸ ਵੱਲੋਂ ਇੱਕ ਸਪੈਸ਼ਲ ਜਿਹੜਾ ਹੈਗਾ ਜੀ ਵੈਸਟ ਵਿੰਡ ਜਿਹੜਾ ਪੁਲਿਸ ਸਟੇਸ਼ਨ, ਉਹਦੇ ਵਿੱਚ ਇੱਕ ਸਪੈਸ਼ਲ ਕੰਟਰੋਲ ਰੂਮ ਬਣਾਇਆ ਜਾਂਦਾ ਜਿਹੜਾ ਨਗਰ ਕੀਰਤਨ ਨੂੰ ਸਾਰੇ ਨੂੰ ਕੰਟਰੋਲ ਕਰਦਾ। ਸੋ ਉਹਦੇ ਲਈ ਵੀ ਜੇਕਰ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਨਗਰ ਕੀਰਤਨ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਕਿ ਕੋਈ ਅਣਸੁਖਾਵੀਂ ਘਟਨਾ ਹੋ ਰਹੀ ਹੈ ਜਾਂ ਕੋਈ ਇਨਫੋਰਮੇਸ਼ਨ ਦੇਣੀ ਆ, ਤੁਸੀਂ ਜਿਹੜਾ ਸਿਟੀ ਆਫ ਕੈਲ calgary ਪੁਲਿਸ ਦਾ ਜਿਹੜਾ ਨੌਨ ਨਾਨ ਐਮਰਜੈਂਸੀ ਨੰਬਰ ਆ ਚਾਰ ਸੌ ਤਿੰਨ ਦੋ ਸੌ ਛਿਆਹਠ ਇੱਕ ਦੋ ਤਿੰਨ ਚਾਰ, ਤੁਸੀਂ ਉੱਤੇ ਕਾਲ ਕਰਨੀ ਆ ਜੀ ਔਰ ਤੁਸੀਂ ਕਹਿਣਾ ਨਗਰ ਕੀਰਤਨ, ਤਾਂ ਉਹ ਜਿਹੜੀ ਉਹ ਤੁਹਾਡੀ ਕਾਲ ਫਿਰ ਉਹ ਅੱਗੇ ਉਸ ਕੰਟਰੋਲ ਰੂਮ ਦੇ ਵਿੱਚ ਟ੍ਰਾਂਸਫਰ ਕਰ ਦੇਣਗੇ।
ਉਹ ਸਿੱਧੇ ਉਹਨਾਂ ਕੋਲ ਜਾਏਗੀ।
ਉਹ ਜਿੰਨੇ ਵੀ calgary ਪੁਲਿਸ ਦੇ ਜਾਂ ਐਮਰਜੈਂਸੀ ਜੇ ਜਿਹੜੇ ਕਰੂਜ਼ ਨੇ ਜਿਹੜੇ ਨਗਰ ਕੀਰਤਨ ਦੇ ਵਿੱਚ ਇਨਵੋਲਵ ਹੋਣਗੇ, ਉਹ ਉਸ ਕੰਟਰੋਲ ਰੂਮ ਦੇ ਨਾਲ ਕਨੈਕਟਡ ਹੋਣਗੇ ਜੀ। ਸੋ ਉੱਥੋਂ ਸਾਰੀ ਜਾਣਕਾਰੀ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਐਮਰਜੈਂਸੀ ਟੀਮਸ ਲੱਗੀਆਂ ਹੋਈਆਂ ਨੇ ਉਹਨਾਂ ਤੱਕ ਪਹੁੰਚੂਗੀ ਜੀ। ਪਾਰਕ ਦੇ ਵਿੱਚ ਵੀ ਇੱਕ ਜਿੱਧਰ ਗੁਰੂ ਸਾਹਿਬ ਦੇ ਜਿਹੜਾ ਪ੍ਰਕਾਸ਼ ਹੋਣਾ ਵਾ, ਉਸ ਸਾਈਡ ਜਿਹੜਾ ਐਮਰਜੈਂਸੀ ਦੇ ਲਈ ਟੈਂਟ ਲੱਗਿਆ ਹੋਇਆ ਵਾ ਜੀ, ਜਿੱਥੇ ਜਿੱਥੇ ਐਮਰਜੈਂਸੀ ਸਰਵਿਸਿਜ਼ ਹੋਣਗੀਆਂ ਜਾਂ ਲੋਸਟ ਐਂਡ ਫਾਊਂਡ the tent ਲੱਗਿਆ ਹੋਇਆ, ਉਵੇਂ ਹੀ ਦੂਜੇ ਪਾਸੇ ਇੱਕ ਲੋਸਟ ਐਂਡ ਫਾਊਂਡ the tent ਲੱਗਿਆ ਹੋਇਆ ਵਾ। ਸੋ ਬੇਸਿਕਲੀ ਇਹੀ ਆਪਾਂ ਇਨਕਰੇਜ ਕਰ ਰਹੇ ਹਾਂ ਜੀ। ਇਕੱਠ ਵੱਡਾ ਹੁੰਦਾ ਵਾ, ਬੱਚੇ ਕਈ ਵਾਰੀ ਪਰਿਵਾਰਾਂ ਨਾਲੋਂ ਵਿਛੜ ਜਾਂਦੇ ਨੇ। ਤੁਸੀਂ ਆਪਣੇ ਬੱਚਿਆਂ ਦੀ ਪਾਕਟ ਦੇ ਵਿੱਚ ਉਹਨਾਂ ਦਾ ਨਾਮ, ਫੋਨ ਨੰਬਰ, ਐਡਰੈਸ ਲਿਖ ਕੇ ਜ਼ਰੂਰ ਪਾਓ। ਜੇਕਰ ਕੋਈ ਬੱਚਾ ਇੱਧਰ ਉੱਧਰ ਹੁੰਦਾ, ਸਾਡੇ ਵਲੰਟੀਅਰਸ ਉਹਨੂੰ ਲੋਸਟ ਐਂਡ ਫਾਊਂਡ ਦੇ ਵਿੱਚ ਲਿਜਾ ਕੇ ਤੁਹਾਨੂੰ ਕਾਲ ਦੇ ਰਾਹੀਂ ਜਾਣਕਾਰੀ ਦੇ ਸਕਦੇ ਆ ਜੀ।
ਠੀਕ ਹੈ ਜੀ। ਔਰ ਇਹਦੇ ਇਹਦੇ ਨਾਲ ਜਿਹੜਾ ਅ, ਅ, ਗਿੱਲ ਸਾਹਿਬ, ਇਹ ਦੱਸੋ ਕਿ ਵੈਸੇ ਤਾਂ ਇੱਦਾਂ ਹੁੰਦਾ ਕਿ ਜਿਹੜੇ ਸੇਵਾਦਾਰ ਨੇ ਬੜੀ ਸਫਾਈ ਕਰਦੇ ਜਾਂਦੇ ਨੇ ਪਿੱਛੇ ਪਿੱਛੇ ਜਦੋਂ ਨਗਰ ਕੀਰਤਨ ਸਾਹਿਬ ਜਾ ਰਹੇ ਨੇ, ਫਿਰ ਵੀ ਸਾਡੀ ਆਪਣੀ ਵੀ ਕੋਈ ਰਿਸਪੋਂਸੀਬਿਲਟੀ ਬਣਦੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਜਿਸ ਤਰ੍ਹਾਂ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਆਰੰਭਤਾ ਹੋਣੀ ਆ ਅਤੇ ਅਸੀਂ ਬੇਨਤੀ ਕਰਦੇ ਜਿੰਨੇ ਵੀ ਸੇਵਾਦਾਰ ਵਾ, ਇਹ ਕਿਸੇ ਇਹ ਇੱਕ ਕਮੇਟੀ ਦਾ ਨਹੀਂ ਹੈਗਾ ਜੀ, ਇਹ ਸਾਰਿਆਂ ਦਾ ਸਾਂਝੀ ਆ। ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਜੇ ਕਿਤੇ ਗਰਭ 'ਚ ਪਿਆ ਉੱਥੋਂ ਚੁੱਕਣਾ ਆ ਅਤੇ ਨਾਲ ਨਾਲ ਜਦੋਂ ਨਗਰ ਕੀਰਤਨ ਨੇ ਜਾਣਾ ਆ, ਆਲੇ ਦੁਆਲੇ ਵੱਖਰੇ ਵੱਖਰੀ ਕਮਿਊਨਿਟੀਆਂ ਦੇ ਘਰ ਵੀ ਹੈਗੇ ਆ। ਅਸੀਂ ਜਿੱਦਾਂ ਕਹਿੰਦੇ ਹੁੰਦੇ ਆ, ਆਪਣੇ ਯਾਰਡ ਤੋਂ ਦੂਰ ਰਹਿਣਾ ਹੈ, ਉਹਨਾਂ ਦੀ ਘਾਹ ਤੋਂ ਉਹਨਾਂ ਦੇ ਡੈਮੇਜ ਨਾ ਕਰੀਏ। ਜੇ ਡੈਮੇਜ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਉਹਨੀ ਕੰਪਲੇਂਟ ਕਰਨੀ ਸਿਟੀ ਦੇ ਵਿੱਚ, ਫਿਰ ਸਾਨੂੰ ਹੋਰ ਵੀ ਪ੍ਰੋਬਲਮ ਆ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ। ਉਹਨੇ ਕਹਿਣਾ ਇੱਧਰ ਜੀ ਨਗਰ ਕੀਰਤਨ ਜਾਣਾ ਨਹੀਂ ਚਾਹੀਦਾ ਹੈਗਾ। ਅਸੀਂ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ। ਅਤੇ ਇੱਕ ਹੋਰ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਹੈ ਜੀ, ਜਦੋਂ ਨਗਰ ਕੀਰਤਨ ਜਾ ਰਿਹਾ ਹੋਣਾ, ਪਿੱਛੇ ਗੱਲਾਂ ਨਹੀਂ ਕਰਨੀਆਂ, ਪਿੱਛੇ ਜਾਪ ਕਰਦਿਆਂ ਨੇ ਜਾਣਾ ਅਤੇ ਇੱਕ ਦੂਜੇ ਦਾ ਜਿੱਦਾਂ ਸਾਥ ਦੇਣਾ। ਕਿਸੇ ਨੂੰ ਹੈਲਪ ਚਾਹੀਦੀ ਆ, ਕਈ ਵਾਰੀ ਗਰਮੀ ਹੋ ਜਾਂਦੀ ਹੈ ਅਤੇ ਕਈ ਵਾਰੀ ਬੇਹੋਸ਼ ਹੋ ਕੇ ਸੰਗਤਾਂ ਸੰਗਤੀ ਰੂਪ ਦੇ ਵਿੱਚ ਡਿੱਗ ਸਕਦੇ ਆ, ਉਹਨਾਂ ਨੂੰ ਅਸੀਂ ਆਪ ਹੈਲਪ ਕਰਨੀ ਆ। ਇੱਦਾਂ ਸੋਚਣਾ ਨਹੀਂ ਹੈਗਾ ਕੋਈ ਗੱਲ ਨਹੀਂ, ਕੋਈ ਕੋਈ ਹੋਰ ਆ ਕੇ ਹੈਲਪ ਕਰੂਗਾ। ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਨੀਆਂ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ।
ਜੀ ਭਾਈ ਸਾਹਿਬ ਜੀ, ਕੋਈ ਹੋਰ ਗੱਲ, ਕੋਈ ਮੈਸੇਜ, ਕੋਈ ਜਿਹੜਾ ਗੁਰਦੁਆਰਾ ਕੀਰਤਨ ਨਗਰ ਕੀਰਤਨ ਦੇ ਪ੍ਰਬੰਧ ਦੇ ਰਿਗਾਰਡਿੰਗ ਕੋਈ ਆਪਣਾ ਸਾਂਝਾ ਕਰਨਾ ਹੋਵੇ?
ਜਿਵੇਂ ਪ੍ਰਧਾਨ ਜੀ ਹੁਣਾਂ ਨੇ ਦੱਸਿਆ ਜੀ, ਸੰਗਤ ਦਾ ਪ੍ਰੋਗਰਾਮ ਆ ਜੀ, ਸੰਗਤ ਦੇ ਸਹਿਯੋਗ ਨਾਲ ਸੰਗਤ ਵੱਲੋਂ ਹੀ ਇਹ ਪ੍ਰੋਗਰਾਮ ਹੁੰਦਾ ਵਾ। ਅਸੀਂ ਉਮੀਦ ਕਰਦੇ ਹਾਂ ਕਿ ਸੰਗਤ ਜਿਹੜੇ ਸਾਡੇ ਵਲੰਟੀਅਰ ਸੇਵਾਦਾਰ ਤੁਹਾਨੂੰ ਬੇਨਤੀਆਂ ਕਰ ਰਹੇ ਹੋਣਗੇ, ਉਹਨਾਂ ਬੇਨਤੀਆਂ ਨੂੰ ਮੰਨ ਕੇ ਜਿਹੜੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੀਆਂ ਜੀ।
ਬਹੁਤ ਮਿਹਰਬਾਨੀ ਜੀ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।